ਮਨ ਦੇ ਵਿੱਚ ਇੱਕ ਤਮੰਨਾ ਹੁੰਦੀ ਆ, ਮੈਂ ਆਰਡੀ ਲਾਉਣੀ ਆ। ਆਰਡੀ ਦਾ ਮਤਲਬ ਤੁਸੀਂ ਜਾਣਦੇ ਹੋ, ਰਿਪਬਲਿਕ ਡੇ ਦੀ ਜਿਹੜੀ ਪਰੇਡ ਹੁੰਦੀ ਆ ਛੱਬੀ ਜਨਵਰੀ ਦੇ ਵਿੱਚ, ਰਾਸ਼ਟਰਪਤੀ ਪਰੇਡ ਦੇ ਵਿੱਚ ਜਿਹੜੇ ਕੈਡਟ ਸਾਡੇ ਹਿੱਸਾ ਲੈਂਦੇ ਨੇ, ਉਹਦੇ ਵਿੱਚ ਵੱਖ-ਵੱਖ ਤਰ੍ਹਾਂ, ਜਿਸ ਤਰ੍ਹਾਂ ਆਰਮੀ ਦੀਆਂ ਟੁਕੜੀਆਂ ਹੁੰਦੀਆਂ, ਕੋਈ ਸੀਆਰਪੀ ਦੀਆਂ ਟੁਕੜੀਆਂ ਹੁੰਦੀਆਂ, ਮਤਲਬ ਜਿੰਨੀਆਂ ਵੀ ਸਾਡੀਆਂ ਹਿੰਦੁਸਤਾਨ ਦੀਆਂ ਫੋਰਸ ਉਹ ਤੇ ਹਿੱਸਾ ਲੈਂਦੇ ਆ। ਔਰ ਬਹੁਤ ਮਾਣ ਵਾਲੀ ਗੱਲ ਹੁੰਦੀ ਆ ਜਿਹੜੇ ਸਾਡੇ ਕੈਡਟ ਉੱਥੇ ਪਹੁੰਚਦੇ ਆ। ਸਾਨੂੰ ਵੀ ਉੱਥੇ ਪਹੁੰਚਣ ਦਾ ਮੌਕਾ ਮਿਲਿਆ ਉੱਨੀ ਸੌ ਤਰਾਨਵੇਂ ਦੇ ਵਿੱਚ। ਜੋ ਐਨਸੀਸੀ ਦੇ ਵਿੱਚੋਂ ਸਿੱਖਿਆ, ਅੱਜ ਮੇਰੀ ਪਚਵੰਜਾ ਸਾਲ ਉਮਰ ਹੋ ਗਈ ਆ, ਤੇ ਇਹਨਾਂ ਪਚਵੰਜਾ ਸਾਲਾਂ ਦੇ ਵਿੱਚ ਜੋ ਐਨਸੀਸੀ ਨੇ ਸਿਖਾਇਆ, ਉਹ ਅਸੀਂ ਅਗਾਂਹ ਆਪਣੇ ਬੱਚਿਆਂ ਨੂੰ ਸਿਖਾ ਰਹੇ ਹਾਂ। ਜੋ ਅਨੁਸ਼ਾਸਨ ਸਿੱਖਿਆ, ਭਾਵੇਂ ਤਾਂ ਅਸੀਂ ਰਿਪੋਰਟਿੰਗ ਕਰ ਰਹੇ ਹਾਂ ਇੱਕ ਪੱਤਰਕਾਰ ਹੋਣ ਦੇ ਨਾਤੇ ਜਾਂ ਇੱਕ ਬਿਜ਼ਨਸਮੈਨ ਹੋਣ ਦੇ ਨਾਤੇ ਜਾਂ ਆਪਣਾ ਗ੍ਰਹਿਸਤੀ ਜੀਵਨ ਜਿਉਣ ਦੇ ਨਾਤੇ, ਜੋ ਕੁਝ ਅਸੀਂ ਇੱਥੇ ਵਿਚਰ ਰਹੇ ਹਾਂ, ਉਹ ਸਾਰਾ ਕੁਝ ਐਨਸੀਸੀ ਤੋਂ ਸਿੱਖਿਆ। ਔਰ ਮਾਣ ਮਹਿਸੂਸ ਹੁੰਦਾ ਵਾ ਜਦੋਂ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਪਹੁੰਚਦੇ ਹਾਂ।
ਫੜ ਕੇ ਰੱਖਣਾ।
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਾਥੀ ਸਰਦਾਰ ਸੁਖਪਾਲ ਸਿੰਘ ਜੀ, ਜੋ ਸਮੇਂ-ਸਮੇਂ ਤੇ ਕੈਂਪ ਲੱਗਦੇ ਆ, ਸਾਨੂੰ ਯਾਦ ਕਰਦੇ ਆ।
ਘੁਮਾਤੇ ਰਹਿਣਾ ਥੋੜਾ।
ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਜਦੋਂ ਐਨਸੀਸੀ ਦੇ ਕੈਂਪ ਲੱਗੇ, ਅਸੀਂ ਆਪ ਕਹਿੰਦੇ ਆ ਵੀ ਸਾਨੂੰ ਯਾਦ ਕਰਿਆ ਕਰੋ, ਸਾਡੀਆਂ ਯਾਦਾਂ ਜਿਹੜੀਆਂ ਤਾਜ਼ਾ ਹੋ ਜਾਂਦੀਆਂ ਐਨਸੀਸੀ ਵਾਲੀਆਂ। ਮੈਨੂੰ ਅੱਜ ਵੀ ਉਦਾਂ ਹੀ ਮਹਿਸੂਸ ਹੁੰਦਾ ਵਾ ਜਿਸ ਤਰ੍ਹਾਂ ਅਸੀਂ ਵੀ ਤੁਹਾਡੇ ਵਾਂਗੂ ਵਰਦੀਆਂ ਪਾ ਕੇ ਬੈਠੇ ਆ। ਸੋ ਬੱਚਿਓ, ਜਿਸ ਤਰ੍ਹਾਂ ਸਰ ਹੁਣੀ ਗੱਲ ਕਰ ਰਹੇ ਸੀਗੇ ਬਾਬਾ ਸੋਹਣ ਸਿੰਘ ਭਕਨਾ ਦੀ, ਬਾਬਾ ਸੋਹਣ ਸਿੰਘ ਜੀ ਭਕਨਾ ਇੱਕ ਮਹਾਨ ਨਾਇਕ ਹੋਏ ਨੇ ਸਾਡੇ ਹਿੰਦੁਸਤਾਨ ਦੇ, ਖਾਸ ਕਰਕੇ ਸਾਡੇ ਪੰਜਾਬ ਦੇ, ਖਾਸ ਕਰਕੇ ਇਸ ਸਰਹੰਦੀ ਏਰੀਏ ਦੇ, ਜਿਨ੍ਹਾਂ ਦਾ ਪਿੰਡ ਹੀ ਭਕਨਾ ਕਲਾਂ। ਭਕਨੇ ਕਲਾਂ ਦੀ ਧਰਤੀ ਦੇ ਉੱਤੇ ਸਾਡੇ ਵਾਂਗੂ ਉਹਨਾਂ ਨੇ ਜਨਮ ਲਿਆ, ਵੱਡੇ ਹੋਏ, ਸਕੂਲਾਂ ਦੇ ਵਿੱਚ ਗਏ, ਲੇਕਿਨ ਉਹਨਾਂ ਦੇ ਅੰਦਰ ਤੁਹਾਡੇ ਵਾਂਗੂ, ਜਿਸ ਤਰ੍ਹਾਂ ਅੱਜ ਦੂਜੇ ਸਟੂਡੈਂਟਾਂ ਤੋਂ ਇਲਾਵਾ ਤੁਸੀਂ ਬੈਠੇ ਹੋ ਇੱਥੇ ਐਨਸੀਸੀ ਕਰ ਰਹੇ ਹੋ, ਉਹਨਾਂ ਦੇ ਅੰਦਰ ਦੇਸ਼ ਦੀ ਭਗਤੀ ਵਾਸਤੇ ਜਜ਼ਬਾ ਉੱਠਿਆ। ਅਮਰੀਕਾ ਦੀ ਧਰਤੀ ਤੇ ਜਾ ਕੇ ਉਹਨਾਂ ਸੰਘਰਸ਼ ਕੀਤਾ ਤੇ ਆਪਣਾ ਦੇਸ਼ ਉਹਨਾਂ ਸਰਕਾਰਾਂ ਤੋਂ, ਜਿਹੜੀਆਂ ਅੰਗਰੇਜ਼ ਸਰਕਾਰਾਂ ਸਾਡੇ ਹਿੰਦੁਸਤਾਨ ਤੇ ਕਬਜ਼ਾ ਕਰਕੇ ਬੈਠੀਆਂ ਸੀਗੀਆਂ, ਆਪਣੇ ਹਿੰਦੁਸਤਾਨ ਦੇ ਉੱਤੇ ਭਾਰਤ ਮਾਤਾ ਦੀਆਂ ਪੈਰਾਂ ਵਿੱਚ ਪਾਈਆਂ ਹੋਈਆਂ ਜੰਜੀਰਾਂ ਨੂੰ ਲਾਹੁਣ ਵਾਸਤੇ ਉਹ ਅਮਰੀਕਾ ਵਰਗੀ ਧਰਤੀ ਤੋਂ ਉਹਨਾਂ ਨੇ ਇੱਧਰ ਕੂਚ ਕੀਤਾ। ਅਨੇਕਾਂ ਹੀ ਸਾਡੇ ਗਦਰੀ ਬਾਬੇ, ਸਾਡੇ ਇਨਕਲਾਬੀ ਯੋਧੇ ਇਸ ਧਰਤੀ ਤੇ ਆਏ। ਉਹਨਾਂ ਉਸ ਹਕੂਮਤ ਦੇ ਪੈਰ ਉਖਾੜ ਦਿੱਤੇ ਜਿਹੜੇ ਤਕਰੀਬਨ ਸੌ ਸਾਲ ਤੋਂ ਉੱਥੇ ਪੈਰ ਜਮਾ ਕੇ ਬੈਠੇ ਸੀਗੇ।
ਸਾਨੂੰ ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਜ਼ਰੂਰਤ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਰੇ ਭਗਤ ਸਿੰਘ ਬਣ ਜਾਣਾ, ਅਸੀਂ ਸਾਰਿਆਂ ਨੇ ਬਾਬਾ ਸੋਹਣ ਸਿੰਘ ਭਕਨਾ ਬਣ ਜਾਣਾ, ਲੇਕਿਨ ਉਹਨਾਂ ਦੀ ਦਿੱਤੀ ਹੋਈ ਸਿੱਖਿਆ, ਉਹਨਾਂ ਵੱਲੋਂ ਦਿੱਤੀ ਹੋਈ ਦੇਸ਼ ਪ੍ਰਤੀ ਕੁਰਬਾਨੀ ਸਾਡੇ ਅੰਦਰ ਜ਼ਰੂਰ ਕਿਤੇ ਨਾ ਕਿਤੇ ਇਹ ਸਾਨੂੰ ਆਪਣੇ ਦਿਲ ਅੰਦਰ ਰੱਖਣ ਦੀ ਜ਼ਰੂਰਤ ਆ ਕਿ ਸਾਨੂੰ ਉਹਨਾਂ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੇ ਦੇਸ਼ ਵਾਸਤੇ, ਆਪਣੇ ਹਿੰਦੁਸਤਾਨ ਵਾਸਤੇ ਕੁਝ ਕਰਨ ਦੀ ਲੋੜ ਆ। ਬਾਬਾ ਸੋਹਣ ਸਿੰਘ ਜੀ ਭਕਨਾ, ਉਹ ਗਦਰ ਲਹਿਰ ਜਦੋਂ ਬਣੀ ਸੀ, ਉਹਦੇ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਗੱਲ ਕੀਤੀ ਆ ਕਾਮਾਗਾਟਾ ਮਾਰੂ ਜਹਾਜ਼ ਦੀ। ਤੁਸੀਂ ਸਾਰੇ ਜਾਣਦੇ ਹੋ, ਅੱਜ ਸਾਡੇ ਬੱਚੇ ਆਈਲਟਸ ਕਰਕੇ ਤੇ ਵੱਖ-ਵੱਖ ਕੋਰਸ ਕਰਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਰਗੀਆਂ ਧਰਤੀਆਂ ਤੇ ਪਹੁੰਚਦੇ ਆ। ਇਸੇ ਤਰ੍ਹਾਂ ਹੀ ਜਦੋਂ ਉੱਨੀ ਸੌ ਚੌਦਾਂ ਦੀ ਗੱਲ ਆ, ਉਸ ਟਾਈਮ ਤੇ ਹਵਾਈ ਜਹਾਜ਼ ਨਹੀਂ ਸੀ ਹੁੰਦੇ, ਜ਼ਿਆਦਾ ਕਰਕੇ ਸਮੁੰਦਰੀ ਬੇੜੇ ਹੁੰਦੇ ਸੀ, ਜਿਹਦੇ ਉੱਤੇ ਸਾਡੇ ਇੱਧਰੋਂ ਨੌਜਵਾਨ ਕੈਨੇਡਾ ਵਰਗੀ ਧਰਤੀ ਤੇ ਰੋਜੀ ਰੋਟੀ ਕਮਾਉਣ ਵਾਸਤੇ ਜਾਂਦੇ ਸੀ। ਔਰ ਜਦੋਂ ਹੁਣ ਵੀ ਇਹੋ ਹੀ ਹੋ ਰਿਹਾ, ਜਦੋਂ ਕੈਨੇਡਾ ਦੀ ਧਰਤੀ ਦੇ ਉੱਤੇ ਜ਼ਿਆਦਾ ਸਾਡੇ ਨੌਜਵਾਨ ਜਾ ਰਹੇ ਆ, ਤਾਂ ਉਧਰ ਦੀਆਂ ਸਰਕਾਰਾਂ ਵੱਲੋਂ ਕੁਝ ਸਖਤੀਆਂ ਕਰ ਦਿੱਤੀਆਂ ਗਈਆਂ, ਕੁਝ ਵੀਜ਼ਾ ਪ੍ਰਕਿਰਿਆ ਦੇ ਵਿੱਚ ਜ਼ਿਆਦਾ ਬਦਲਾਅ ਕਰ ਦਿੱਤੇ ਗਏ ਆ ਕਿ ਸਾਡੀ ਧਰਤੀ ਤੇ ਬਹੁਤ ਘੱਟ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਹੋਣ।
और चलने देना खड़े खड़े पे।
ਉਸ ਟਾਈਮ ਤੇ ਵੀ ਉੱਨੀ ਸੌ ਚੌਦਾਂ ਦੇ ਵਿੱਚ ਜਦੋਂ ਜ਼ਿਆਦਾ ਸਾਡੇ ਪੰਜਾਬੀ ਉੱਥੇ ਕੈਨੇਡਾ ਦੀ ਧਰਤੀ ਤੇ ਜਾਣ ਲੱਗੇ, ਤਾਂ ਉਧਰ ਦੀ ਸਰਕਾਰ ਨੇ ਕੁਝ ਸਖਤਾਈ ਕਰ ਦਿੱਤੀ। ਉਹਦੇ ਵਿੱਚ ਇਹ ਸੀਗਾ ਵੀ ਕੋਈ ਵੀ ਸਮੁੰਦਰੀ ਬੇੜਾ ਜੋ ਹਿੰਦੁਸਤਾਨ ਦੇ ਵਿੱਚ ਰਜਿਸਟਰ ਨਹੀਂਗਾ, ਉਹ ਇਸ ਧਰਤੀ ਦੇ ਉੱਤੇ ਨਹੀਂ ਆ ਸਕਦਾ। ਜੇ ਕੋਈ ਆਉਂਦਾ ਵੀ ਆ, ਉਹ ਰਜਿਸਟਰ ਹੋਵੇ, ਬਿਨਾਂ ਕਿਸੇ ਬੰਦਰਗਾਹ ਦੇ ਰੁਕੇ ਤੇ ਉਹ ਸਿੱਧਾ ਹੀ ਕੈਨੇਡਾ ਦੀ ਧਰਤੀ ਤੇ ਆਵੇ। ਤੇ ਇਸ ਤਰ੍ਹਾਂ ਦਾ ਕੋਈ ਵੀ ਬੇੜਾ ਜ਼ਿਆਦਾ ਕਰਕੇ ਨਹੀਂ ਸੀਗਾ ਜੋ ਆਪਣੀਆਂ ਜਿਹੜੀਆਂ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਹਦਾਇਤਾਂ ਪੂਰੀਆਂ ਕਰ ਸਕਦਾ। ਫਿਰ ਇੱਕ ਮਹਾਨ ਯੋਧੇ ਕਹਿ ਸਕਦੇ ਆ, ਇਨਕਲਾਬੀ ਵੀ ਕਹਿ ਸਕਦੇ ਆ, ਬਾਬਾ ਗੁਰਦਿੱਤ ਸਿੰਘ ਜੀ, ਉਹਨਾਂ ਵੱਲੋਂ ਕਾਮਾਗਾਟਾ ਮਾਰੂ ਜਹਾਜ਼ ਇੱਕ ਰਜਿਸਟਰ ਕਰਵਾਇਆ ਗਿਆ। ਤਾਂ ਉਹ ਫਿਰ ਜਿੰਨੇ ਸਾਡੇ ਨੌਜਵਾਨ ਸੀਗੇ ਜਾਂ ਜਿੰਨੇ ਪੰਜਾਬੀ ਕੈਨੇਡਾ ਦੀ ਧਰਤੀ ਤੇ ਜਾਣਾ ਚਾਹੁੰਦੇ ਸੀ, ਉਹਨਾਂ ਨੇ ਐਲਾਨ ਕਰ ਦਿੱਤਾ, ਟਿਕਟਾਂ ਲਓ ਤੇ ਇਸ ਬੇੜੇ ਦੇ ਵਿੱਚ ਤੁਸੀਂ ਕੈਨੇਡਾ ਦੀ ਧਰਤੀ ਤੇ ਜਾ ਸਕਦੇ ਜੀ। ਜਦੋਂ ਇਹ ਜਹਾਜ਼ ਵੱਖ-ਵੱਖ ਪ੍ਰਕਿਰਿਆ ਚੋਂ ਲੰਘਦਾ ਆਇਆ, ਕੈਨੇਡਾ ਦੀ ਬੰਦਰਗਾਹ ਤੇ ਪਹੁੰਚਿਆ, ਫਿਰ ਉੱਥੋਂ ਦੀ ਸਰਕਾਰ ਨੇ, ਕਿਉਂਕਿ ਉਸ ਟਾਈਮ ਤੇ ਹਿੰਦੁਸਤਾਨ ਦੇ ਵਿੱਚ ਵੀ ਅੰਗਰੇਜ਼ਾਂ ਦੀ ਸਰਕਾਰ ਸੀ ਤੇ ਕੈਨੇਡਾ ਦੇ ਵਿੱਚ ਵੀ ਉਹਨਾਂ ਦਾ ਹੀ ਕਬਜ਼ਾ ਸੀਗਾ। ਭਾਵੇਂ ਤਾਂ ਇਹ ਜਹਾਜ਼ ਸਾਰੀਆਂ ਹੀ ਆਪਣੀਆਂ ਜੋ ਉਹਨਾਂ ਦੀਆਂ ਹਦਾਇਤਾਂ ਪੂਰੀਆਂ ਕਰਦੇ ਸੀਗੇ, ਜੋ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਦੇ ਸੀਗੇ, ਫਿਰ ਵੀ ਇਹਨਾਂ ਨੂੰ ਕੈਨੇਡਾ ਦੀ ਧਰਤੀ ਤੇ ਉਤਰਨ ਨਹੀਂ ਦਿੱਤਾ ਗਿਆ। ਤਕਰੀਬਨ ਦੋ ਮਹੀਨੇ ਉੱਥੇ ਡੱਕੀ ਰੱਖਿਆ। ਫਿਰ ਜੋ ਪਹਿਲੇ ਸਾਡੇ ਪੰਜਾਬੀ ਜਾਂ ਹਿੰਦੁਸਤਾਨੀ ਕੈਨੇਡਾ ਦੀ ਧਰਤੀ ਤੇ ਸੀਗੇ, ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ ਵੀ ਸਾਨੂੰ ਇਜਾਜ਼ਤ ਦਿੱਤੀ ਜਾਵੇ, ਅਸੀਂ ਜਹਾਜ਼ ਦੇ ਵਿੱਚ ਜਾ ਕੇ ਉਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਇਆ ਜਾਵੇ, ਪਰ ਉੱਥੋਂ ਦੀ ਸਰਕਾਰ ਨਹੀਂ ਮੰਨੀ। ਅਖੀਰ ਦੇ ਵਿੱਚ ਉਹਨਾਂ ਸਾਡੇ ਪੰਜਾਬੀਆਂ ਨੇ ਜੋ ਕੈਨੇਡਾ ਦਾ ਜੰਮਪਲ ਸੀਗੇ ਜਾਂ ਇਧਰੋਂ ਗਏ ਸੀ ਸਾਡੇ ਪੰਜਾਬੀ ਜਾਂ ਹਿੰਦੁਸਤਾਨੀ, ਉਹਨਾਂ ਨੇ ਵਿਦਰੋਹ ਕਰ ਦਿੱਤਾ ਵੀ ਜੇ ਤੁਸੀਂ ਸਾਨੂੰ ਉੱਥੇ ਜਾਣ ਨਹੀਂ ਦੇਣਾ, ਜੇ ਤੁਸੀਂ ਉਹਨਾਂ ਦੇ ਉੱਤੇ ਕੋਈ ਤਸ਼ੱਦਦ ਕੀਤਾ ਜਹਾਜ਼ ਦੇ ਵਿੱਚ, ਤਾਂ ਅਸੀਂ ਪੂਰਾ ਵੈਨਕੂਵਰ ਸ਼ਹਿਰ ਅਸੀਂ ਫੂਕ ਦਿਆਂਗੇ। ਗੱਲ ਹੋਈ, ਪੰਜ ਤੋਂ ਸੱਤ ਮੈਂਬਰ ਜਿਹੜੇ ਆ ਇਜਾਜ਼ਤ ਦਿੱਤੀ ਗਈ ਜਹਾਜ਼ ਦੇ ਅੰਦਰ ਜਾਣ ਦੀ। ਫਿਰ ਉਹਨਾਂ ਨੇ ਗੱਲਬਾਤ ਕੀਤੀ, ਕੁਝ ਰਾਸ਼ਨ ਪਹੁੰਚਾਇਆ ਵੀ ਇਹਨਾਂ ਨੇ ਤੁਹਾਨੂੰ ਇੱਥੇ ਨਹੀਂ ਰੁਕਣ ਦੇਣਾ, ਤੁਸੀਂ ਵਾਪਸ ਚਲੇ ਜਾਓ। ਕੁਝ ਸਮੇਂ ਬਾਅਦ ਇਹ ਜਹਾਜ਼ ਵਾਪਸ ਆ ਗਿਆ। ਜਦੋਂ ਇਹ ਕਲਕੱਤਾ ਦੀ ਬੰਦਰਗਾਹ ਤੋਂ ਥੋੜਾ ਹੀ ਪਿੱਛੇ ਸੀਗਾ, ਉਸ ਟਾਈਮ ਤੇ ਵੀ ਉੱਥੇ ਭਾਰੀ ਫੋਰਸ ਦੇ ਨਾਲ ਜੋ ਅੰਗਰੇਜ਼ ਹਕੂਮਤ ਪਹੁੰਚ ਚੁੱਕੀ ਸੀ, ਉਹਨਾਂ ਇਹ ਮੂਵਮੈਂਟ ਨੂੰ ਕਾਮਯਾਬ ਕਰਨ ਵਾਸਤੇ ਜਿਹੜੀ ਗਦਰ ਲਹਿਰ ਚੱਲ ਰਹੀ ਸੀ, ਉਹਦੇ ਵਾਸਤੇ ਸਾਨੂੰ ਕੁਝ ਅਸਲੇ ਦੀ ਜ਼ਰੂਰਤ ਸੀਗੀ। ਫਿਰ ਸਭ ਤੋਂ ਵੱਡੀ ਗੱਲ ਇਹ ਵੀ ਅਸਲਾ ਜਿਹੜਾ ਵਾ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕਿਵੇਂ ਪਹੁੰਚਾਇਆ ਜਾਵੇ ਦੂਸਰੇ ਮੁਲਕਾਂ ਦੇ ਵਿੱਚੋਂ। ਫਿਰ ਇਹ ਜਹਾਜ਼ ਇੱਕ ਯਾਤਰੂ ਜਹਾਜ਼ ਵੀ ਸੀਗਾ। ਤਿੰਨ ਮਹੀਨੇ ਤੋਂ ਵੱਧ ਸਮਾਂ ਜਿਹੜੇ ਸਾਡੇ ਉੱਥੇ ਨੌਜਵਾਨ ਇਸ ਜਹਾਜ਼ ਦੇ ਵਿੱਚ ਸੀਗੇ, ਉਹ ਸੰਘਰਸ਼ੀ ਯੋਧੇ ਵੀ ਕੁਝ ਬਣ ਚੁੱਕੇ ਸੀਗੇ। ਫਿਰ ਬਾਬਾ ਸੋਹਣ ਸਿੰਘ ਭਕਨਾ ਨੇ ਕੁਝ ਅਸਲਾ, ਜਿਨ੍ਹਾਂ ਵਿੱਚ ਕੁਝ ਪਿਸਤੌਲ, ਕੁਝ ਰੌਂਦ ਸੀਗੇ, ਇੱਕ ਵੱਖਰੀ ਕਿਸ਼ਤੀ ਦੇ ਵਿੱਚ ਆਣ ਕੇ ਇਸ ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਪਹੁੰਚਾਏ। ਤੇ ਆਪ ਬਾਬਾ ਜੀ ਖੁਦ ਜਦੋਂ ਇਸ ਜਹਾਜ਼ ਦੇ ਅੰਦਰ ਆਏ, ਕੁਝ ਸਮਾਂ ਬਤੀਤ ਕੀਤਾ, ਬਾਬਾ ਗੁਰਦਿੱਤ ਸਿੰਘ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ, ਸਾਰੀ ਵਿਉਂਤਬੰਦੀ ਬਣਾਈ ਗਈ ਵੀ ਕਿਸ ਤਰ੍ਹਾਂ ਜਦੋਂ ਬੰਦਰਗਾਹ ਤੇ ਜਹਾਜ਼ ਲੱਗੇਗਾ ਤੇ ਸਾਡੇ ਜੋ ਸਾਥੀ ਪਹਿਲੋਂ ਹਿੰਦੁਸਤਾਨ ਦੇ ਵਿੱਚ ਜਾ ਚੁੱਕੇ ਨੇ, ਜੋ ਸਾਡੇ ਗਦਰੀ ਯੋਧੇ, ਉਹ ਫਿਰ ਅਸਲਾ ਉੱਥੋਂ ਲੈ ਲੈਣਗੇ।
ਜਦੋਂ ਕੁਝ ਹੀ ਦੂਰੀ ਤੇ ਜਹਾਜ਼ ਪਹੁੰਚਿਆ ਕਲਕੱਤਾ ਵਾਲੀ ਬੰਦਰਗਾਹ ਤੇ, ਤਾਂ ਕੀ ਦੇਖਦੇ ਨੇ, ਬਹੁਤ ਜ਼ਿਆਦਾ ਫੋਰਸ ਅਗਲੇ ਬੰਨੇ ਰੁਕੀ ਹੋਈ ਆ। ਫਿਰ ਇਹਨਾਂ ਯਾਤਰੂਆਂ ਨੇ ਵੇਖਿਆ ਵੀ ਇਹ ਅਸਲੇ ਕਾਰਨ ਸਾਡਾ ਜਿਹੜਾ ਉੱਥੇ ਨੁਕਸਾਨ ਵੀ ਹੋ ਸਕਦਾ। ਫਿਰ ਕੁਝ ਜਿਹੜੇ ਨੇ ਮਾੜੇ ਦਿਲ ਵਾਲੇ ਜਾਂ ਇਸ ਤਰ੍ਹਾਂ ਦੇ ਜਿਹੜੇ ਯਾਤਰੂ ਸੀ, ਉਹਨਾਂ ਨੇ ਅਸਲਾ ਜਿਹੜਾ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਗਿਆ। ਫਿਰ ਵੀ ਜਿਹੜੇ ਸੰਘਰਸ਼ੀ ਯੋਧੇ ਬਣ ਚੁੱਕੇ ਸੀਗੇ, ਉਹਨਾਂ ਅਸਲਾ ਆਪਣੇ ਕੋਲ ਰੱਖਿਆ ਕੁਝ। ਜੇ ਤਾਂ ਅਸੀਂ ਦੇਖ ਸਕਦੇ ਹਾਂ ਜਾਂ ਤੁਸੀਂ ਫਿਲਮ ਦੇ ਵਿੱਚ ਵੀ ਵੇਖੋਗੇ, ਜਿਹੜਾ ਉੱਥੇ ਉਹਨਾਂ ਨੇ ਅਗਲੇ ਬੰਨਿਓ ਮੁਕਾਬਲਾ ਵੀ ਕੀਤਾ। ਉੱਥੇ ਸਾਡੇ ਕੁਝ ਯਾਤਰੂ ਉੱਥੇ ਮਾਰੇ ਗਏ ਤੇ ਬਾਬਾ ਗੁਰਦਿੱਤ ਸਿੰਘ ਜੀ ਆਪਣੇ ਹੋਰ ਸਾਥੀ ਜਿਹੜੇ ਆ ਅੱਗੇ ਜਾਣ ਦੇ ਵਿੱਚ ਕਾਮਯਾਬ ਹੋਏ। ਉਹ ਜਜ਼ਬਾ ਸੀਗਾ ਜਿਹੜਾ ਇਹਨਾਂ ਨੇ ਜਹਾਜ਼ ਦੇ ਯਾਤਰੂਆਂ ਨੇ ਜਿਹੜਾ ਇਹਨਾਂ ਦਾ ਮੁਕਾਬਲਾ ਕੀਤਾ, ਉਹ ਕਿਤੇ ਨਾ ਕਿਤੇ ਬਾਬਾ ਸੋਹਣ ਸਿੰਘ ਭਕਨਾ ਵੱਲੋਂ ਇਹਨਾਂ ਨਾਲ ਮੀਟਿੰਗਾਂ ਕਰਕੇ ਜੋ ਇਹਨਾਂ ਦੇ ਅੰਦਰ ਜਜ਼ਬਾ ਭਰਿਆ ਗਿਆ ਸੀਗਾ, ਉਹਨਾਂ ਨੇ ਇਹਨਾਂ ਦਾ ਵਿਰੋਧ ਕੀਤਾ। ਸੋ ਬੱਚਿਓ, ਇਸ ਤਰ੍ਹਾਂ ਦੇ ਯੋਧੇ ਹੋਏ ਨੇ ਆਪਣੇ ਦੇਸ਼ ਦੀ ਕੁਰਬਾਨੀ ਦੇਣ ਵਾਸਤੇ। ਵੱਖ-ਵੱਖ ਸਮੇਂ ਮੁਤਾਬਕ ਜਦੋਂ ਬਾਬਾ ਭਕਨਾ ਜੀ ਨੇ ਹਿੰਦੁਸਤਾਨ ਦੀ ਧਰਤੀ ਤੇ ਆਣ ਕੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਫਿਰ ਇੱਕ ਜੇਲ੍ਹ ਯਾਤਰਾ ਉਹਨਾਂ ਦੀ ਸ਼ੁਰੂ ਹੋਈ। ਜੇਲ੍ਹ ਯਾਤਰਾ ਦੌਰਾਨ ਵੀ ਅਸੀਂ ਕਹਿ ਦਿੰਦੇ ਹਾਂ, ਅੱਜ ਕੈਦੀ ਹੋ ਗਿਆ ਤੇ ਸਮਝੋ ਖਤਮ ਹੋ ਗਿਆ, ਲੇਕਿਨ ਜਦੋਂ ਜੇਲ੍ਹ ਯਾਤਰਾ ਸ਼ੁਰੂ ਹੋਈ ਬਾਬਾ ਜੀ ਦੀ, ਉਦੋਂ ਹੀ ਸੰਘਰਸ਼, ਇੱਕ ਨਵਾਂ ਸੰਘਰਸ਼ ਸ਼ੁਰੂ ਹੋ ਗਿਆ। ਉਹ ਸੰਘਰਸ਼ ਕੀ ਸੀਗਾ? ਉਹ ਜੋ ਸਾਡੇ ਯੋਧੇ ਜਾਂ ਜੋ ਸਾਡੇ ਕੈਦੀ ਜੇਲ੍ਹਾਂ ਵਿੱਚ ਬੰਦ ਸੀਗੇ, ਉਹਨਾਂ ਕੈਦੀਆਂ ਨੂੰ ਉਹਨਾਂ ਦੇ ਜੋ ਹੱਕ ਹੀ ਦਿਵਾਉਣ ਵਾਸਤੇ, ਖਾਸ ਕਰਕੇ ਜਿਹੜੇ ਸਾਡੇ ਸਿੱਖ ਕੈਦੀ ਸੀ, ਸਿੱਖ ਕੈਦੀਆਂ ਨੂੰ ਬਿਲਕੁਲ ਜਿਹੜੀ ਅੰਗਰੇਜ਼ ਹਕੂਮਤ ਸੀ ਉਹ ਨੰਗੇ ਸਿਰ ਰੱਖਦੇ ਸੀਗੇ, ਜੋ ਕੇਸਾਧਾਰੀ ਸੀ ਉਹਨਾਂ ਨੂੰ ਵੀ। ਫਿਰ ਬਾਬਾ ਜੀ ਨੇ ਉੱਥੇ ਲੰਮੀਆਂ ਭੁੱਖ ਹੜਤਾਲਾਂ ਕਰਕੇ ਉਹਨਾਂ ਨੂੰ ਢਾਈ ਮੀਟਰ ਦਾ ਜਿਹੜਾ ਪਰਨਾ ਸੀਗਾ ਜਾਂ ਉਹਨੂੰ ਪੱਗ ਕਹਿ ਲਓ, ਉਹ ਆਜ਼ਾਦ ਕਰਵਾਇਆ ਉਹਨਾਂ ਕੈਦੀਆਂ ਵਾਸਤੇ। ਇਹ ਸਭ ਤੋਂ ਪਹਿਲੀ ਜਿੱਤ ਸੀਗੀ ਬਾਬਾ ਭਕਨਾ ਜੀ ਦੀ। ਔਰ ਸਮੇਂ ਦੌਰਾਨ ਜਿਹੜੇ ਕੈਦੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਚੰਗੇ ਖਾਣਾ ਨਹੀਂ ਸੀਗਾ ਮਿਲਦਾ, ਫਿਰ ਵੀ ਬਾਬਾ ਜੀ ਨੇ ਬੜੀਆਂ ਲੰਮੀਆਂ ਭੁੱਖ ਹੜਤਾਲਾਂ ਕਰਕੇ ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਇਸ ਅੰਗਰੇਜ਼ ਹਕੂਮਤ ਦੇ ਅੱਗੇ ਗੋਡੇ ਨਹੀਂ ਟੇਕੇ ਤੇ ਜਿੱਤ ਪ੍ਰਾਪਤ ਕਰਕੇ ਵਾਪਸ ਆਏ। ਸਮਾਂ ਆ ਗਿਆ ਆਜ਼ਾਦੀ ਦਾ। ਜਦੋਂ ਅੱਜ ਵੀ ਅਸੀਂ ਦੇਖ ਰਹੇ ਹਾਂ, ਸਾਡੇ ਦੇਸ਼ ਦੇ ਉੱਤੇ ਦੋ ਸਰਕਾਰਾਂ ਵੱਲੋਂ ਇੱਕ ਜੰਗ ਦੇ ਜਿਹੜੇ ਬੱਦਲ ਆ ਉਹ ਛਾਏ ਹੋਏ ਆ। ਇਹ ਜੰਗ ਦੇ ਬੱਦਲਾਂ ਦੌਰਾਨ ਅਸੀਂ ਆਪਣੇ ਘਰਾਂ ਦੇ ਵਿੱਚ ਡਰ ਰਹੇ ਹਾਂ। ਖਾਸ ਕਰਕੇ ਕੱਲ੍ਹ ਹੀ ਅਸੀਂ ਦੇਖਿਆ ਗਿਆ, ਰਾਸ਼ਨ ਵਾਲੀਆਂ ਦੁਕਾਨਾਂ ਦੇ ਉੱਤੇ ਲਾਈਨਾਂ ਲੱਗੀਆਂ ਪਈਆਂ ਸੀਗੀਆਂ।
ਕਿਸੇ ਨੂੰ ਗੁਰੂ ਘਰ ਚੇਤੇ ਨਹੀਂ ਆਇਆ, ਕਿਸੇ ਨੂੰ ਦੇਸ਼ ਭਗਤੀ ਯਾਦ ਨਹੀਂ ਆਈ। ਹਰ ਇੱਕ ਨੂੰ ਆਪਣਾ ਪੇਟ ਯਾਦ ਆ ਰਿਹਾ ਸੀਗਾ ਵੀ ਅਸੀਂ ਘਰਾਂ ਦੇ ਵਿੱਚ ਰਾਸ਼ਨ ਇਕੱਠਾ ਕਰ ਲਈਏ, ਕਿ ਰਾਸ਼ਨ ਇਕੱਠਾ ਕਰਕੇ ਅਸੀਂ ਦੂਸਰੇ ਮੁਲਕਾਂ ਦੇ ਉੱਤੇ ਜਾਂ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਵਾ ਸਕਦੇ ਹਾਂ। ਨਹੀਂ, ਉਸ ਟਾਈਮ ਤੇ ਸਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਸਾਡੇ ਦੇਸ਼ ਵਾਸਤੇ ਵੀ ਜੋ ਵੀ ਸਾਡੇ ਦੇਸ਼ ਤੇ ਮਾੜੀ ਨਜ਼ਰ ਰੱਖੇਗਾ, ਅਸੀਂ ਭਾਵੇਂ ਬੱਚੇ ਆ, ਭਾਵੇਂ ਬਜ਼ੁਰਗ ਆ, ਭਾਵੇਂ ਨੌਜਵਾਨ ਆ, ਅਸੀਂ ਉਹਦਾ ਸਾਹਮਣਾ ਕਰਨ ਵਾਸਤੇ ਤਿਆਰ ਆ ਹਮੇਸ਼ਾ ਹੀ।
ਫੋਨ ਆਇਆ।
ਸੋ ਇਹਨਾਂ ਦੇਸ਼ ਭਗਤਾਂ ਦੀਆਂ ਜੇ ਅਸੀਂ ਕਥਾ ਕਹਾਣੀਆਂ ਸ਼ੁਰੂ ਕਰੀਏ, ਉਹ ਤਾਂ ਕਈ ਰਾਤਾਂ ਲੱਗ ਜਾਣਗੀਆਂ, ਕਈ ਦਿਨ ਲੱਗ ਜਾਣਗੇ, ਪਰ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਇਹੋ ਜਿਹੇ ਯੋਧਿਆਂ ਨੂੰ ਜਿਨ੍ਹਾਂ ਦੇਸ਼ ਵਾਸਤੇ ਕੁਰਬਾਨੀ ਕੀਤੀ।
ਨੰਬਰ।
ਅੱਜ ਬੱਚੋ, ਜਿੰਨੇ ਵੀ ਤੁਸੀਂ ਬੈਠੇ ਹੋ, ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ। ਭਵਿੱਖ ਦਾ ਮਤਲਬ ਸਮਝਦੇ ਹੋ ਜਿਹੜਾ ਆਉਣ ਵਾਲਾ ਸਮਾਂ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਅੰਦਰ ਕਈ ਤਰ੍ਹਾਂ ਦੇ ਕੈਪਟਨ ਨਜ਼ਰ ਆ ਰਹੇ ਆ, ਕਈ ਤਰ੍ਹਾਂ ਦੀਆਂ ਸਾਡੀਆਂ ਧੀਆਂ ਜਿਹੜੀਆਂ ਉਹ ਕਲਪਨਾ ਚਾਵਲਾ ਨਜ਼ਰ ਆ ਰਹੀਆਂ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ। ਔਰ ਬੱਚਿਓ, ਅਸੀਂ ਸਾਰੇ ਹੀ ਨਹੀਂ ਚਾਹੁੰਦੇ ਵੀ ਅਸੀਂ ਸਾਰੇ ਉੱਚ ਅਹੁਦਿਆਂ ਤੇ ਪਹੁੰਚ ਜਾਵਾਂਗੇ। ਤੁਹਾਡੇ ਅੰਦਰ ਸ਼ਕਤੀ ਹੋਣੀ ਚਾਹੀਦੀ ਆ, ਇੱਛਾ ਹੋਣੀ ਚਾਹੀਦੀ ਆ। ਹੋ ਸਕਦਾ ਤੁਹਾਡੇ ਵਿੱਚੋਂ ਅੱਜ ਇੱਕ ਵੀ ਬੱਚਾ ਜਿਹੜਾ ਵਾ ਉਹ ਇਹ ਨਾ ਕਵੇ ਵੀ ਮੈਂ ਕੁਝ ਬਣ ਨਹੀਂ ਸਕਦਾ। ਤੁਸੀਂ ਸਾਰੇ ਕੁਝ ਨਾ ਕੁਝ ਬਣ ਸਕਦੇ ਜੇ ਦੇਸ਼ ਦੀ ਰਾਖੀ ਵਾਸਤੇ। ਇਸ ਐਨਸੀਸੀ ਨੇ ਤੁਹਾਨੂੰ ਘਰ ਦੇ ਵਿੱਚ ਹੀ ਚੰਗਾ ਜੀਵਨ ਜੀਉਣ ਦਾ ਜਾਚ ਸਿਖਾਉਣੀ ਆ, ਇੱਕ ਚੰਗੇ ਅਫਸਰ ਬਣਨ ਦੀ ਜਾਚ ਸਿਖਾਉਣੀ ਆ। ਤੁਹਾਨੂੰ ਇਹ ਦੱਸਣਾ ਵਾ ਐਨਸੀਸੀ ਨੇ ਵੀ ਅਸੀਂ ਆਪਣੇ ਦੇਸ਼ ਵਿੱਚ ਰਹਿ ਕੇ ਅਸੀਂ ਕਿਸ ਤਰ੍ਹਾਂ ਇਹਦੀ ਰਾਖੀ ਕਰਨੀ ਆ, ਅਸੀਂ ਆਪਣੇ ਘਰ ਦੇ ਵਿੱਚ ਰਹਿ ਕੇ ਜੋ ਸਾਡੇ ਭੈਣ ਭਰਾ ਵਾ, ਸਾਡੇ ਮਾਂ ਪਿਓ ਵਾ, ਉਹਨਾਂ ਨੂੰ ਚੰਗਾ ਜੀਵਨ ਜੀਉਣ ਦੀ ਜਾਚ ਕਿਵੇਂ ਦੱਸਣੀ ਆ। ਤੁਸੀਂ ਇੱਕ ਪਰਿਵਾਰ ਦੇ ਵਿੱਚੋਂ ਇੱਕ ਕੈਡਟ।